ਅੱਜ ETT 994 ਬੇਰੁਜ਼ਗਾਰ ਅਧਿਆਪਕ ਯੂਨੀਅਨ ਦਾ ਜਿਹੜਾ ਇੱਕ ਪ੍ਰੋਟੈਸਟ ਆ, ਜਿਹੜਾ ਇੱਕ ਐਕਸ਼ਨ ਆ, ਉਹ ਰੱਖਿਆ ਹੋਇਆ ਸੀ 1 ਅਗਸਤ ਨੂੰ। ਇੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਨਾਲ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਸਾਹਿਬ, ਜਿਹੜਾ ਇਹਨਾਂ ਨੇ ਜਿਹੜਾ ਸਿਲੇਬਸ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਬੱਚਿਆਂ ਨੂੰ ਸ਼ੁਰੂ ਕਰਿਆ, ਬੱਚਿਆਂ ਨੂੰ ਪੜ੍ਹਾਉਣ ਦੇ ਲਈ ਸ਼ੁਰੂ ਕੀਤਾ ਸੀਗਾ। ਤੇ ਉਸ ਮੌਕੇ ਤੇ ਪੰਜਾਬ ਦੇ ਬੇਰੁਜ਼ਗਾਰ ਜਿਹੜੇ ਲਗਭਗ 7.5 ਮਹੀਨਿਆਂ ਤੋਂ ਪੰਜਾਬ ਦੇ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਕਰਨ ਲਈ ਜਿਹੜਾ ਚੰਡੀਗੜ੍ਹ 350-300 ਕਿਲੋਮੀਟਰ ਰਸਤਾ ਤੈਅ ਕਰਕੇ ਜਾਂਦੇ ਆ, ਪਰ ਜਦੋਂ ਉੱਥੇ ਚੰਡੀਗੜ੍ਹ ਪਹੁੰਚਦੇ ਆ, ਉੱਥੇ ਉਹਨਾਂ ਦੀ ਮੀਟਿੰਗ ਹੈ ਜਿਹੜਾ ਸਿੱਖਿਆ ਮੰਤਰੀ ਸਾਹਿਬ ਨਾਲ ਨਹੀਂ ਹੁੰਦੀ। ਪਹਿਲਾਂ ਮੀਟਿੰਗ ਰੱਖ ਦਿੱਤੀ ਜਾਂਦੀ ਹੈ, ਜਦੋਂ ਉੱਥੇ ਜਾਂਦੇ ਆ ਉਸ ਤੋਂ ਬਾਅਦ ਪੋਸਟਪੋਨ ਕਰ ਦਿੱਤੀ ਜਾਂਦੀ ਆ। ਉਸ ਦੇ ਰੋਸ ਵਜੋਂ 994 ਭਰਤੀ ਪੂਰੀ ਕਰਵਾਉਣ ਦੇ ਲਈ ਅੱਜ ਆ ਜਿਹੜਾ ਇੱਥੇ ਇੱਕ ਪ੍ਰੋਟੈਸਟ ਆ ਸਾਰੇ ਪੰਜਾਬ ਦਾ, ਉਹ ਰੱਖਿਆ ਹੋਇਆ ਸੀਗਾ। ਤੇ ਉਸ ਦੌਰਾਨ ਆਪਣੇ ਕੁਝ ਜਿਹੜੇ ਸੂਬਾ ਆਗੂ ਨੇ ਉਹਨਾਂ ਨੂੰ, ਉਹਦੇ ਵਿੱਚ ਭਾਵੇਂ ਸੁਰਿੰਦਰ ਅਬੋਹਰ ਹੋਣ, ਭਾਵੇਂ ਹੈਪੀ ਨੇ, ਹਰਪ੍ਰੀਤ, ਉਹਨਾਂ ਨੂੰ ਤਾਂ ਸਵੇਰੇ ਘਰਾਂ ਦੇ ਵਿੱਚ ਹੀ ਇਸ ਪੰਜਾਬ ਪੁਲਿਸ ਦੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੇ ਡਿਟੇਨ ਕਰ ਲਿਆ। ਤੇ ਉਸ ਤੋਂ ਬਾਅਦ ਕੁਝ ਸਾਥੀ ਸੀ ਜਿਹੜੇ ਸੁਰਿੰਦਰਪਾਲ ਗੁਰਦਾਸਪੁਰ, ਮਨਦੀਪ ਕੁਮਾਰ, ਬਾਕੀ ਸਾਥੀ ਕਰਨ ਕੰਬੋਜ ਹੋ ਗਏ, ਆਪਣਾ ਸਰਬਜੀਤ ਹੋ ਗਏ, ਅਸ਼ੋਕ ਜੀ ਹੋ ਗਏ, ਬਾਕੀ ਜੇ ਹੋਰ ਵੀ ਬਹੁਤ ਸਾਥੀ ਸੀਗੇ, ਆਪਣਾ ਗੁਰਪ੍ਰੀਤ ਬਾਜਵਾ ਜੀ, ਹਜੇ ਬਹੁਤ ਸਾਰੇ ਸਾਥੀਆਂ ਨਾਲ ਸਾਡਾ ਸੰਪਰਕ ਨਹੀਂ ਹੋ ਰਿਹਾ। ਇਹ ਅਜੇ ਵੀ ਜਿਹੜਾ ਥਾਣਿਆਂ ਦੇ ਵਿੱਚ ਸੁਰਿੰਦਰਪਾਲ ਗੁਰਦਾਸਪੁਰ, ਮਨਦੀਪ, ਇਹ ਸਾਰੇ ਸਾਥੀਆਂ ਨੂੰ ਅਜੇ ਥਾਣਿਆਂ ਦੇ ਵਿੱਚ ਡੱਕਿਆ ਹੋਇਆ। ਅਜੇ ਤੱਕ ਸਾਡਾ ਕੋਈ ਵੀ ਉਹਨਾਂ ਨਾਲ ਸੰਪਰਕ ਨਹੀਂ ਹੋਇਆ। ਜਿੰਨੇ ਬਹੁਤ ਸਾਰੇ ਸਾਥੀ ਅੱਜ ਥਾਣਿਆਂ ਦੇ ਵਿੱਚ ਲੈ ਕੇ ਗਏ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ, ਪਰ ਬਾਕੀ ਸਾਥੀਆਂ ਨੂੰ ਅਜੇ ਨਾਲ ਸਾਡਾ ਕੋਈ ਸੰਪਰਕ ਨਹੀਂ ਹੋਇਆ। ਇਹ ਸਾਡੀ ਅਪੀਲ ਵੀ ਆ ਆਪਣਾ ਸੋਸ਼ਲ ਮੀਡੀਆ ਦੇ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜੇ ਸਾਡੇ ਬੇਰੁਜ਼ਗਾਰ ਅਧਿਆਪਕ ਸਾਥੀਆਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਇਹ ਜਿਹੜਾ ਸੰਘਰਸ਼ ਆ, ਇਹ ਐਜੀਟੇਸ਼ਨ ਆ, ਇਹਨੂੰ ਹੋਰ ਤਿੱਖਾ ਕੀਤਾ ਜਾਊਗਾ। ਬੇਰੁਜ਼ਗਾਰ ਅਧਿਆਪਕਾਂ ਨੂੰ ਬਿਨਾਂ ਸ਼ਰਤਾਂ ਜਿਹੜਾ ਰਿਹਾਅ ਕਰਵਾਇਆ ਜਾਊਗਾ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਬੇਰੁਜ਼ਗਾਰ ਅਧਿਆਪਕਾਂ ਨੂੰ ਰਿਹਾਅ ਕਰੋ। ਤੇ ਉਸ ਤੋਂ ਬਾਅਦ ਜਿੰਨੇ ਵੀ ਬੇਰੁਜ਼ਗਾਰ ਅਧਿਆਪਕ ਅੱਜ ਇੱਥੇ ਪਹੁੰਚੇ, ਕੁਝ ਨੂੰ ਜਿਹੜੀਆਂ ਟ੍ਰੈਫਿਕ ਦੀਆਂ ਅੜਚਨਾਂ ਲੱਗੀਆਂ ਬੇਰੁਜ਼ਗਾਰ ਅਧਿਆਪਕਾਂ ਨੂੰ, ਉਹ ਇੱਥੇ ਪਹੁੰਚ ਨਹੀਂ ਸਕੇ, ਬਾਅਦ ਚ ਆਏ, ਤੇ ਜਿੰਨੇ ਵੀ ਪਹੁੰਚੇ ਉਹਨਾਂ ਦਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਸਾਥੀਓ, ਅੱਜ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਆਪਣਾ, ਤੇ ਕਿਉਂਕਿ ਕਿਸੇ ਦੇ ਸੱਟ ਲੱਗੀ ਆ, ਕਿਸੇ ਦਾ ਕੁਛ, ਕਈ ਫੋਨ ਵੀ ਗੁੰਮ ਹੋ ਗਏ ਸੀ, ਉਹ ਫੋਨ ਮਿਲ ਗਏ ਆ।
ਤੇ ਸਾਰੇ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਸਾਰੇ ਸਾਥੀ ਠੀਕ ਠਾਕ ਘਰੇ ਪਹੁੰਚ ਗਏ ਹੋਣਗੇ। ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਤੇ ਅਜੇ ਸਾਥੀ ਵੀ ਆਪਣੇ ਨਾਲ ਸੰਪਰਕ 'ਚ ਨਹੀਂ। ਇਸ ਕਰਕੇ ਜਿੰਨੇ ਸਾਥੀ ਇਸ ਵਕਤ ਲਾਈਵ ਸੁਣਦੇ ਨੇ, ਤੁਹਾਨੂੰ ਸਾਥੀਓ ਜਿਹੜੀ ਫੰਡ ਦੀ ਅਸੀਂ ਅਪੀਲ ਕਰਾਂਗੇ, ਕਿਉਂਕਿ ਸਾਨੂੰ ਵੀ ਪਤਾ ਜਿਹੜਾ ਬੇਰੁਜ਼ਗਾਰ ਅਧਿਆਪਕ ਨੇ, ਕਿਉਂਕਿ ਅਸੀਂ ਪਹਿਲਾਂ ਬਹੁਤ ਖਰਚਾ ਕਰਕੇ ਪੜ੍ਹਾਈਆਂ ਕੀਤੀਆਂ ਨੇ, ਹੁਣ 3 ਸਾਲ ਹੋ ਗਏ ਲਗਾਤਾਰ ਇਸ ਬੇਰੁਜ਼ਗਾਰੀ ਦੇ ਆਲਮ ਦੇ ਵਿੱਚ ਜੂਝ ਰਹੇ ਹਾਂ, ਜਿਹੜਾ ਆਲਮ ਆ ਇਹ ਉਹਦੇ ਵਿੱਚੋਂ ਲੰਘ ਰਹੇ ਹਾਂ। ਪਰ ਫਿਰ ਵੀ ਤੁਹਾਨੂੰ ਅਸੀਂ ਅਪੀਲ ਕਰਾਂਗੇ, ਤੁਸੀਂ ਆਪਣਾ ਜਿੰਨਾ ਕੁ ਵੀ ਕਰ ਸਕਦੇ ਹੋ, ਤੁਸੀਂ ਸਾਥੀਓ ਜਿਹੜਾ ਜਥੇਬੰਦੀ ਦਾ ਜਿਹੜਾ ਅਕਾਊਂਟ ਆ ਉਹਦੇ ਵਿੱਚ ਤੁਸੀਂ ਆਪਣਾ ਫੰਡ ਦਾ ਸਹਿਯੋਗ ਕਰ ਦਿਓ, ਜਿਹੜੇ ਸਾਥੀ ਅੱਜ ਨਹੀਂ ਪਹੁੰਚ ਸਕੇ, ਕਿਉਂਕਿ ਅਜੇ ਕਾਫੀ ਜ਼ਿਆਦਾ ਸਾਨੂੰ ਅਜੇ ਲੋੜ ਆ ਜੀ। ਅਸੀਂ ਇੱਥੇ ਹੀ ਅਜੇ ਫਿਰ ਰਹੇ ਹਾਂ। ਸਾਰੇ ਸਾਥੀ, ਕੁਝ ਸਾਥੀ ਕਿਤੇ ਗਏ ਹੋਏ ਨੇ, ਬਹੁਤ ਸਾਰੇ ਗਿਣਤੀ ਆ, ਕੁਝ ਸਾਥੀ ਕਿਤੇ ਕਿਤੇ, ਕਿਸੇ ਦੀ ਕਿਤੇ ਡਿਊਟੀ ਲੱਗੀ ਹੋਈ ਆ, ਪਰ ਅਜੇ ਤੱਕ ਉਹਨਾਂ ਨਾਲ ਸੰਪਰਕ ਜਿਹੜੇ ਅਜੇ ਤੱਕ ਸਾਥੀ ਮਤਲਬ ਆਪਣਾ ਰੱਖੇ ਹੋਏ ਸੀ ਥਾਣੇ 'ਚ, ਉਹਨਾਂ ਨਾਲ ਅਜੇ ਕੋਈ ਵੀ ਸੰਪਰਕ ਨਹੀਂ ਹੋਇਆ। ਇਸ ਕਰਕੇ ਤੁਸੀਂ ਬਣਦਾ ਸਹਿਯੋਗ ਆ ਸਾਥੀਓ, ਜਿਸ ਤਰੀਕੇ ਨਾਲ ਅੱਗੇ ਤੁਸੀਂ ਸਹਿਯੋਗ ਕਰਦੇ ਹੋ, ਪਲੀਜ਼ ਤੁਹਾਨੂੰ ਇਹ ਬੇਨਤੀ ਆ, ਰਿਕੁਐਸਟ ਆ, ਅਪੀਲ ਆ ਕਿ ਤੁਸੀਂ ਫੰਡ ਦਾ ਸਹਿਯੋਗ ਜ਼ਰੂਰ ਕਰਿਓ। ਤੇ ਜਿਹੜੀ ਗੱਲ ਭਰਤੀ ਦੀ ਆ, ਇਹ ਬੇਰੁਜ਼ਗਾਰ ਅਧਿਆਪਕ ਸਾਥੀਓ ਤੁਸੀਂ ਹੌਸਲਾ ਬਣਾ ਕੇ ਰੱਖੋ ਤੇ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਪੰਜਾਬ ਸਰਕਾਰ ਨੂੰ ਇਹ ਚੈਲੰਜ ਕੀਤਾ ਕਿ ਪੰਜਾਬ ਦੇ ਬੇਰੁਜ਼ਗਾਰ ਤੇ ਖਾਸ ਕਰਕੇ ਜ਼ਿਲ੍ਹਾ ਫਾਜ਼ਿਲਕਾ ਦੇ ਜਿਹੜਾ ਜੇ ਤੁਸੀਂ ਪ੍ਰੋਟੈਸਟ ਰੱਖਦੇ ਹੋ, ਮੁੱਖ ਮੰਤਰੀ ਸਾਹਿਬ ਤੇ ਸਿੱਖਿਆ ਮੰਤਰੀ ਸਾਹਿਬ, ਜੇ ਤੁਸੀਂ ਇੱਥੇ ਪ੍ਰੋਟੈਸਟ ਰੱਖਦੇ ਹੋ ਤਾਂ ਇੱਥੇ ਫਿਰ ਜਿਹੜਾ ਬੇਰੁਜ਼ਗਾਰ ਨੇ ਉਹ ਤੁਹਾਨੂੰ ਆਪਣੇ ਰੂਪ ਦੇ ਵਿੱਚ ਜ਼ਰੂਰ ਟੱਕਰਨਗੇ। ਆਉਣ ਵਾਲੇ ਦਿਨਾਂ ਦੇ ਲਈ ਵੀ ਤੁਹਾਡਾ ਸਵਾਗਤ ਆ। ਤੇ ਜੇ ਬੇਰੁਜ਼ਗਾਰਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਪੂਰੀਆਂ ਕਰਦੇ ਤਾਂ ਬੇਰੁਜ਼ਗਾਰ ਵੀ ਇਸੇ ਤਰੀਕੇ ਦੇ ਨਾਲ ਫਿਰ ਤੁਹਾਨੂੰ ਹੋਰ ਤਕੜੇ ਹੋ ਕੇ ਜਿਹੜਾ ਮਿਲਣਗੇ। ਇਸ ਕਰਕੇ ਸਾਰੇ ਸਾਥੀ ਸਹਿਯੋਗ ਕਰੋ, ਫੰਡ ਦਾ ਵੀ ਸਹਿਯੋਗ ਕਰੋ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ ਇੱਕ ਗੱਲ ਹੋਰ ਕਿ ਆਪਣੇ ਜਿੰਨੇ ਵੀ ਜਥੇਬੰਦੀਆਂ ਨਾਲ ਆ ਕੇ ਖੜੀਆਂ, ਆਪਾਂ ਨੂੰ ਥਾਣੇ ਤੱਕ ਵੀ ਪਹੁੰਚੇ, ਆਪਣੇ ਡੈਮੋਕ੍ਰੈਟਿਕ ਟੀਚਰ ਫਰੰਟ ਆ ਜਿਹੜਾ ਸਰ ਮਹਿੰਦਰ ਕੌੜਿਆਂ ਵਾਲੀ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਨੇ, ਉਹ ਸਾਡੇ ਨਾਲ ਸੰਪਰਕ 'ਚ ਸੀਗੇ ਤੇ ਇੱਥੇ ਵੀ ਪਹੁੰਚੇ। ਹੁਣ ਇਸ ਵਕਤ ਜੇ ਅਸੀਂ ਅਰਨੀ ਵਾਲੇ ਪਹੁੰਚੇ ਹਾਂ, ਉਹ ਆਪਣੀ ਗੱਲਬਾਤ ਆ ਤੁਹਾਡੇ ਨਾਲ ਸਾਂਝੀ ਕਰਨਗੇ, ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਤੁਹਾਨੂੰ ਅਪੀਲ ਹੈ ਕਿ ਤੁਸੀਂ ਉਹਨਾਂ ਦੇ ਵਿਚਾਰ ਜਿਹੜਾ ਜ਼ਰੂਰ ਸੁਣਿਓ। ਸਰ ਮਹਿੰਦਰ ਕੌੜਿਆਂ ਵਾਲੀ।
ਸਤਿਕਾਰਯੋਗ ਸਾਥੀਓ, ਅਸੀਂ 5994 ਭਰਤੀ ਦੇ ਵਿੱਚੋਂ ਜਿੰਨੇ ਵੀ ਸਾਥੀ ਹਾਲੇ ਭਰਤੀ ਹੋਣੋਂ ਰਹਿੰਦੇ ਆ, ਉਹਨਾਂ ਦੇ ਸਟਰਗਲ ਦੇ ਵਿੱਚ ਲਗਾਤਾਰ ਹਿਮਾਇਤ ਦੇ ਵਿੱਚ ਹੈਗੇ ਆ। ਔਰ ਅੱਜ ਦਾ ਵੀ ਉਹਨਾਂ ਨੇ ਪ੍ਰੋਟੈਸਟ ਜੋ ਕੀਤਾ ਔਰ ਜੋ ਭਗਵੰਤ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਔਰ ਉਹ ਮਿਲਣ ਦੀ ਕੋਸ਼ਿਸ਼ ਦੇ ਵਿੱਚੋਂ ਉਹਨਾਂ ਨੂੰ ਡੰਡਿਆਂ ਦੀ ਸੁਗਾਤਾਂ ਦਿੱਤੀਆਂ ਗਈਆਂ, ਕੁੜੀਆਂ ਦੀ ਗੁੱਤਾਂ ਪੱਟੀਆਂ ਗਈਆਂ, ਚੁੰਨੀਆਂ ਖਿੱਚੀਆਂ ਗਈਆਂ। ਇਹ ਸਰਕਾਰ ਦਾ ਨਿਖੇਧੀਯੋਗ ਕਾਰਾ ਹੈਗਾ। ਚਾਹੀਦਾ ਤਾਂ ਇਹ ਸੀਗਾ ਕਿ ਅੱਜ ਜਦੋਂ ਭਗਵੰਤ ਮਾਨ ਇੱਥੇ ਅਰਨੀ ਵਾਲੇ ਦੇ ਵਿੱਚ ਆਪਣੀ ਜਿਹੜਾ ਇਹ ਸਿਆਸੀ ਪ੍ਰੋਗਰਾਮ ਕਰਨ ਆਇਆ ਸੀਗਾ ਤੇ ਇੱਥੇ ਲੋਕਾਂ ਦੇ ਲਈ ਰੁਜ਼ਗਾਰ ਦਾ ਜਿਹੜਾ ਇੱਕ ਐਲਾਨ ਕਰਕੇ ਜਾਂਦਾ, ਜਿਹੜੀਆਂ ਭਰਤੀਆਂ ਰਹਿੰਦੀਆਂ ਉਹਨਾਂ ਨੂੰ ਪੂਰਾ ਕਰਨ ਦਾ ਐਲਾਨ ਕਰਕੇ ਜਾਂਦਾ, ਪਰੰਤੂ ਜਿਹੜੇ ਸਿਆਸੀ ਪ੍ਰੋਪੇਗੈਂਡੇ ਤਹਿਤ ਲੋਕਾਂ ਨੂੰ ਗੁੰਮਰਾਹ ਕਰਨ ਦੀ ਲਗਾਤਾਰ ਜੋ ਸਾਜ਼ਿਸ਼ਾਂ ਕਰ ਰਹੇ ਆ, ਇਹਦੇ ਵਿੱਚ ਲਗਾਤਾਰ ਫੇਲ ਹੋ ਰਿਹਾ ਹੈ। ਅੱਜ ਲਗਭਗ 6 ਜ਼ਿਲ੍ਹਿਆਂ ਦੇ ਵਿੱਚੋਂ ਅਧਿਆਪਕਾਂ ਨੂੰ ਬੁਲਾ ਕੇ ਇੱਥੇ ਆਪਦਾ ਇਹ ਪ੍ਰੋਗਰਾਮ ਕੀਤਾ ਯੁੱਧ ਨਸ਼ਿਆਂ ਵਿਰੁੱਧ, ਔਰ ਪੂਰੀ ਦੀ ਪੂਰੀ ਦਿੱਲੀ ਵਾਲੀ ਜੁੰਡਲੀ ਇੱਥੇ ਉਹਨਾਂ ਦੇ ਨਾਲ ਸੀਗੀ ਔਰ ਇਹ ਦਿਖਾਉਣਾ ਚਾਹੁੰਦੇ ਸੀਗੇ ਕਿ ਦੇਖੋ ਸਾਡੇ ਲੋਕ ਕਿੰਨੇ ਨਾਲ ਹੈ। ਲੇਕਿਨ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ 3000 ਦੇ ਕਰੀਬ ਅਧਿਆਪਕਾਂ ਨੂੰ ਇੱਥੇ ਦਬਾਅ ਦੇ ਕੇ ਇੱਥੇ ਬੁਲਾਇਆ ਗਿਆ ਸੀਗਾ ਔਰ 6 ਜ਼ਿਲ੍ਹਿਆਂ ਦੇ ਵਿੱਚੋਂ ਅਧਿਆਪਕਾਂ ਨੂੰ ਬੱਸਾਂ ਦੇ ਵਿੱਚ ਇੱਥੇ ਲਿਆ ਕੇ ਡਿਪਲੋਈ ਕੀਤਾ ਗਿਆ ਸੀਗਾ ਔਰ ਉਹ ਅੱਜ ਹੁਣ 5 ਵਜੇ ਤੋਂ ਉੱਪਰ ਸਮਾਂ ਹੋ ਗਿਆ ਔਰ ਉਹ ਅਧਿਆਪਕ ਉਹਨਾਂ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਇੱਥੇ ਫਸੀਆਂ ਹੋਈਆਂ। ਬਾਰਿਸ਼ ਕਾਫੀ ਹੋਣ ਕਰਕੇ ਉਹ ਬੱਸਾਂ ਫਸੀਆਂ ਹੋਈਆਂ ਔਰ ਉਹ ਅਧਿਆਪਕ ਘਰੇ ਜਾਣ ਲਈ ਤੋਂ ਮੁਹਤਾਜ ਹੈਗੇ ਆ। ਅਸੀਂ ਪਿੱਛੇ ਦੇਖ ਕੇ ਆਏ ਹਾਂ, ਢਾਬਿਆਂ ਤੇ ਰੁਕੇ ਹੋਏ ਆ, ਉਹਨਾਂ ਦੇ ਰੁਕਣ ਦਾ ਕੋਈ ਪ੍ਰਬੰਧ ਨਹੀਂ ਹੈਗਾ। ਇਸ ਕਰਕੇ ਇਹ ਸਰਕਾਰ ਦਾ ਜਿਹੜਾ ਘਟੀਆ ਕਾਰਗੁਜ਼ਾਰੀ ਹੈ, ਇਹ ਇਹਨਾਂ ਦੇ ਮਾੜੀ ਮਨਸ਼ਾ ਨੂੰ ਦਰਸਾਉਂਦੀ ਹੈ। ਅਸੀਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਅਧਿਆਪਕਾਂ ਦੇ ਭਰਤੀ ਦੇ ਵਿੱਚੋਂ ਜੋ ਵੀ ਰਹਿੰਦੇ ਆ, ਉਹਨਾਂ ਦੀ ਭਰਤੀ ਨੂੰ ਤੁਰੰਤ ਬਹਾਲ ਕੀਤਾ ਜਾਵੇ, ਭਰਿਆ ਜਾਵੇ ਪੋਸਟਾਂ ਨੂੰ ਔਰ ਇੱਥੇ ਸਿਆਸੀ ਪ੍ਰੋਪੇਗੈਂਡੇ ਕਰਨ ਦੀ ਥਾਂ ਤੇ ਸੱਚੀਓ ਲੋਕਾਂ ਦੇ ਨਾਲ ਕੰਮ ਕੀਤੇ ਜਾਣ। ਨਹੀਂ ਤਾਂ ਤੁਸੀਂ ਇਹ ਸਮਝਦੇ ਹੋ ਕਿ ਪਿਛਲੇ ਸਰਕਾਰਾਂ ਦੇ ਵਿੱਚ ਧਰਨੇ ਲਗਾ ਕੇ ਤੇ ਉਹਨਾਂ ਦੀ ਹਿਮਾਇਤ ਕਰਕੇ ਤੁਸੀਂ ਸਰਕਾਰ ਦੇ ਵਿੱਚ ਆ ਗਏ। ਐਤਕੀ ਜਿਹੜੀ ਤੁਹਾਡੀ ਪਿਛਲੀਆਂ ਸਰਕਾਰਾਂ ਦੇ ਨਾਲ ਕੁੱਤੇ ਖਾਣੀ ਹੋਈ, ਉਸ ਤੋਂ ਵੱਧ ਕੁੱਤੇ ਖਾਣੀ ਤੁਹਾਡੇ ਨਾਲ ਹੋਊਗੀ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੈਂਡ ਪੂਲਿੰਗ ਹੋਰ ਕਿਸਾਨੀ ਮਸਲਿਆਂ ਦੇ ਵਿੱਚ ਤੁਹਾਨੂੰ ਪਿੰਡਾਂ ਦੇ ਵਿੱਚ ਲੋਕ ਵੜਨ ਨਹੀਂ ਦੇ ਰਹੇ ਔਰ ਇਹ ਅਧਿਆਪਕ ਵੀ ਤੁਹਾਨੂੰ ਪਿੰਡਾਂ ਦੇ ਵਿੱਚ ਜਦੋਂ ਆਉਂਗੇ ਤਾਂ ਸਵਾਲ ਕਰਨਗੇ। ਇਸ ਕਰਕੇ ਤੁਹਾਨੂੰ ਚਾਹੀਦਾ ਕਿ ਤੁਸੀਂ ਸਮੇਂ ਰਹਿੰਦਿਆਂ ਇਹਨਾਂ ਅਧਿਆਪਕਾਂ ਨੂੰ ਰੁਜ਼ਗਾਰ ਦਿਓ ਔਰ ਹੋਰ ਵੀ ਸਕੂਲਾਂ ਦੇ ਵਿੱਚ ਜਿਹੜੇ ਖਾਲੀ ਅਧਿਆਪਕਾਂ ਤੋਂ ਵੀ ਹੁਣੇ ਸਕੂਲ ਪਏ ਆ, ਉਹਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਅਧਿਆਪਕਾਂ ਨੂੰ ਭੇਜੋ, ਨਹੀਂ ਤਾਂ ਇਹ ਲੋਕ ਰੋਹ ਹੋਰ ਵਧੇਗਾ। ਔਰ ਡੈਮੋਕ੍ਰੈਟਿਕ ਟੀਚਰਸ ਫਰੰਟ ਇਹਨਾਂ ਸਾਰੇ ਸੰਘਰਸ਼ ਕਰਦੇ ਅਧਿਆਪਕਾਂ ਦੇ ਨਾਲ ਹਮੇਸ਼ਾ ਅੰਗ ਸੰਗ ਖੜੀ ਹੈ ਔਰ ਹਮੇਸ਼ਾ ਖੜੇ ਰਹਾਂਗੇ। ਇਹ ਮਤ ਭੁਲੇਖੇ ਦੇ ਵਿੱਚ ਰਹੋ ਕਿ ਸ਼ਾਇਦ ਇਹ ਸਰਕਾਰ ਤੋਂ ਡਰ ਜਾਣਗੇ, ਪੁਲਿਸ ਦੇ ਡੰਡੇ ਤੋਂ ਡਰ ਜਾਣਗੇ। ਇਸ ਤਰ੍ਹਾਂ ਦਾ ਨਾ ਤਾਂ ਇਹ ਪੰਜਾਬ ਦੇ ਮਿੱਟੀ ਦੇ ਵਿੱਚ ਇਸ ਤਰ੍ਹਾਂ ਦੀ ਖਸਲਤ ਹੈਗੀ ਹੈ। ਜਿਹੜਾ ਵੀ ਹਾਕਮ ਇੱਥੇ ਆਇਆ, ਜਿਹੜਾ ਵੀ ਚੜ੍ਹ ਕੇ ਆਇਆ, ਉਹਨੂੰ ਮੂੰਹ ਦੀ ਖਾਣੀ ਪਈ ਔਰ ਤੁਹਾਨੂੰ ਵੀ ਖਾਣੀ ਪੈਣੀ ਹੈ। ਇਸ ਕਰਕੇ ਮੁੜ ਤੋਂ ਅਪੀਲ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਅਧਿਆਪਕ ਜੇਲ੍ਹਾਂ ਦੇ ਵਿੱਚ, ਉਹ ਥਾਣਿਆਂ ਦੇ ਵਿੱਚ ਡੱਕੇ ਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਔਰ 5994 ਜਿਹੜੀ ਹੈਗੀ ਹੈ ਭਰਤੀ, ਉਹ ਬਹਾਲ ਪੂਰੀ ਕੀਤੀ ਜਾਵੇ। ਧੰਨਵਾਦ ਤੁਹਾਡਾ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਰ ਮਹਿੰਦਰ ਸਰ ਦਾ ਬਹੁਤ ਬਹੁਤ ਧੰਨਵਾਦ।
ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਤੋਂ ਡੀਟੀਐਫ ਤੋਂ, ਜਨਰਲ ਸਕੱਤਰ ਪੰਜਾਬ ਮਹਿੰਦਰ ਸਿੰਘ, ਹਾਂਜੀ ਸਰ, ਮੈਂ ਸੌਰੀ, ਸਰ ਮਹਿੰਦਰ ਸਿੰਘ ਕੌੜਿਆਂ ਵਾਲੀ, ਜਨਰਲ ਸਕੱਤਰ ਪੰਜਾਬ ਡੀਟੀਐਫ, ਤੇ ਸਰ ਦਾ ਵੀ ਬਹੁਤ ਬਹੁਤ ਧੰਨਵਾਦ, ਡੀਟੀਐਫ ਜਥੇਬੰਦੀ ਦਾ, ਹੋਰ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਆਪਣੇ ਸਹਿਯੋਗ ਦੇ ਵਿੱਚ, ਸਾਥ ਦੇ ਵਿੱਚ ਆ ਕੇ ਖੜੀਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਸਾਰੇ ਸਾਥੀਓ, ਤੁਸੀਂ ਵੀ ਹੌਸਲਾ ਬਣਾ ਕੇ ਰੱਖੋ। ਭਰਤੀ ਆਪਾਂ ਜਿਹੜਾ ਸੰਘਰਸ਼ ਕਰਕੇ ਇਸੇ ਤਰੀਕੇ ਦੇ ਨਾਲ ਜਿਹੜਾ ਈਟੀਟੀ ਦਾ ਇਤਿਹਾਸ ਵੀ ਰਿਹਾ, ਖਾਸ ਕਰਕੇ ਅਧਿਆਪਕਾਂ ਦਾ ਇਤਿਹਾਸ ਰਿਹਾ ਕਿ ਜਿਹੜਾ ਲੜ ਕੇ, ਕਿਉਂਕਿ ਆਪਣਾ ਸੂਝਵਾਨ ਆਪਾਂ ਅਧਿਆਪਕ ਆ, ਇਸ ਕਰਕੇ ਲੜ ਕੇ ਜਿਹੜਾ ਆਪਣਾ ਰੁਜ਼ਗਾਰ ਆਪਾਂ ਪ੍ਰਾਪਤ ਕਰਾਂਗੇ, ਸੰਘਰਸ਼ ਕਰਕੇ ਜੌਬ ਲਵਾਂਗੇ। ਤੇ ਇਸ ਕਰਕੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਸਾਥੀਓ, ਜਿਹੜਾ ਫੰਡ ਦਾ ਤੁਹਾਨੂੰ ਸਕੈਨਰ ਵੀ ਜਿਹੜਾ ਜਥੇਬੰਦੀ ਦਾ ਸ਼ੇਅਰ ਕੀਤਾ ਹੋਇਆ, ਉਹਦੇ ਵਿੱਚ ਜਿਹੜਾ ਤੁਸੀਂ ਫੰਡ ਦਾ ਸਹਿਯੋਗ ਕਰੋ। ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਮ ਤੇ ਹੈਗਾ। ਵੈਸੇ ਮਨਦੀਪ ਕੁਮਾਰ ਹੁਣੀ ਅੰਦਰ ਨੇ, ਪਰ ਉਹਨਾਂ ਦਾ ਜਿਹੜਾ ਆਪਣੇ ਕੋਲ, ਸਾਡੇ ਕੋਲ ਹੀ ਹੈ ਉਹਨਾਂ ਦਾ ਫੋਨ ਵਗੈਰਾ। ਤਾਂ ਇਸ ਕਰਕੇ ਸਾਰੇ ਸਾਥੀਆਂ ਦਾ ਧੰਨਵਾਦ। ਅਸੀਂ ਤੁਰੰਤ ਕਢਾ ਕੇ ਆਪਦਾ ਜੋ ਵੀ ਸਾਡੇ ਜਿੱਥੇ ਵੀ ਜ਼ਰੂਰੀ ਆ, ਅਸੀਂ ਉਹਨੂੰ ਵਰਤਾਂਗੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਰਹੋ।